ਪੰਡਿਤ ਜੀ, ਇਸ ਵਾਰ ਗ੍ਰਹਿ ਚਾਲ ਕੀ ਕਹਿ ਰਹੇ ਨੇ ਕਿ ਇਸ ਸਾਲ ਦਾ ਜਿਹੜਾ ਗ੍ਰਹਿ ਹੈ, ਕਹਿੰਦੇ ਗ੍ਰਹਿ ਦੇ ਹਿਸਾਬ ਨਾਲ ਜਿਹੜਾ ਸਾਲ ਚੱਲੂਗਾ ਇਸ ਵਾਰ, ਕੀ ਕਹਿੰਦੇ ਨੇ, ਕਿਵੇਂ ਦੀ ਚਾਲ ਹੈ ਉਹਨਾਂ ਦੀ?
ਦੇਖੋ, ਜਦ ਦਾ ਇਹ ਆਪਣਾ ਹਿੰਦੂ ਨਵਵਰਸ਼ ਸਟਾਰਟ ਹੋਇਆ, ਸਾਰਿਆਂ ਨੂੰ ਪਤਾ ਹੈ ਕਿ ਇਸ ਸਾਲ ਦਾ ਜਿਹੜਾ ਰਾਜਾ ਹੈ ਉਹ ਸੂਰਜ ਹੈ ਔਰ ਮੰਤਰੀ ਵੀ ਸੂਰਜ ਹੀ ਹੈ।
ਹੂੰ ਹੂੰ
ਔਰ ਸੂਰਜ ਸਾਰਿਆਂ ਨੂੰ ਪਤਾ ਹੈ ਕਿ ਖੁਦ ਜਲਦਾ ਹੈ ਤਾਂ ਦੁਨੀਆ ਨੂੰ ਰੋਸ਼ਨ ਦਿੰਦਾ ਹੈ। ਤੇ ਸਭ ਤੋਂ ਪਹਿਲੀ ਜਿਹੜੀ ਸਾਡੀ ਪ੍ਰੈਡਿਕਸ਼ਨ ਹੈ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਪੈਣੀ ਚਾਹੀਦੀ ਹੈ।
ਹੂੰ
ਮੰਗਲ ਨੀਚ ਹੋਣ ਕਰਕੇ, ਜੋ ਕਿ ਛੇ ਜੂਨ ਤੱਕ ਜਾ ਕੇ ਨੀਚ ਹੋ ਰਹੇਗਾ, ਅੱਗ ਲੱਗਣ ਦੀ ਘਟਨਾਵਾਂ ਬਹੁਤ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ।
ਹੂੰ
ਇਹ ਨਾ ਬੜੇ ਮਿਕਸ ਜਿਹੀ ਪਰਿਸਥਿਤੀਆਂ ਦੇ ਆ ਰਹੇ। ਤੁਸੀਂ ਦੇਖ ਰਹੇ ਹੋ ਹਜੇ ਪਿੱਛੇ ਹਲਕਾ ਜਿਹਾ ਭੂਕੰਪ ਆ ਗਿਆ ਸੀ, ਸ਼ੁੱਕਰ ਰਾਹੂ ਰਹਿ, ਕਲੰਕ ਦੋਸ਼ ਤਾਂ ਵੈਸੇ ਸੁਣਨ 'ਚ ਆ ਰਹੇ ਨੇ, ਕੋਈ ਸੱਸ ਲੈ ਕੇ ਨਾਲ ਆ ਰਿਹਾ ਦਮਾਦ ਨਾਲ, ਕੋਈ ਉਲਟੇ ਸਿੱਧੇ ਕੇਸ ਸੁਣਨ 'ਚ ਆ ਰਹੇ ਨੇ।
ਜੀ। ਹੂੰ ਹੂੰ
ਇਹ ਹਜੇ ਰਹੇਗਾ ਹੀ ਰਹੇਗਾ।
ਹੂੰ
ਕੰਮਕਾਰ ਨੂੰ ਲੈ ਕੇ ਜਿਹੜੀ ਸਥਿਤੀ ਨੇ ਉਹ ਹਜੇ ਬਹੁਤ ਡਾਵਾਂਡੋਲ, ਬਹੁਤ ਸੇਫ ਸਾਈਡ ਨਾਲ ਚੱਲਣ ਵਾਲੀ ਸਥਿਤੀ ਹੈ। ਇਹ ਆਉਣ ਵਾਲੀ ਜਦ ਹੁਣ ਮਈ 'ਚ ਚੌਦਾਂ ਮਈ ਤੋਂ ਬਾਅਦ ਗੁਰੂ ਜਦ ਆਪਣਾ ਰਾਸ਼ੀ ਪਰਿਵਰਤਨ ਕਰਨਗੇ, ਉਸ ਤੋਂ ਬਾਅਦ ਗ੍ਰਹਿ ਚਾਲ ਥੋੜ੍ਹੀ ਸੁਧਰਨੀ ਸ਼ੁਰੂ ਹੋਏਗੀ।
ਹੂੰ ਪੰਡਿਤ ਜੀ, ਇਸ ਵਾਰ ਗ੍ਰਹਿ ਚਾਲ ਕੀ ਕਹਿ ਰਹੇ ਨੇ ਕਿ ਇਸ ਸਾਲ ਦਾ ਜਿਹੜਾ ਗ੍ਰਹਿ ਹੈ, ਕਹਿੰਦੇ ਗ੍ਰਹਿ ਦੇ ਹਿਸਾਬ ਨਾਲ ਜਿਹੜਾ ਸਾਲ ਚੱਲੂਗਾ ਇਸ ਵਾਰ, ਕੀ ਕਹਿੰਦੇ ਨੇ, ਕਿਵੇਂ ਦੀ ਚਾਲ ਹੈ ਉਹਨਾਂ ਦੀ?
ਦੇਖੋ, ਜਦ ਦਾ ਇਹ ਆਪਣਾ ਹਿੰਦੂ ਨਵਵਰਸ਼ ਸਟਾਰਟ ਹੋਇਆ, ਸਾਰਿਆਂ ਨੂੰ ਪਤਾ ਹੈ ਕਿ ਇਸ ਸਾਲ ਦਾ ਜਿਹੜਾ ਰਾਜਾ ਹੈ ਉਹ ਸੂਰਜ ਹੈ ਔਰ ਮੰਤਰੀ ਵੀ ਸੂਰਜ ਹੀ ਹੈ।
ਹੂੰ ਹੂੰ
ਔਰ ਸੂਰਜ ਸਾਰਿਆਂ ਨੂੰ ਪਤਾ ਹੈ ਕਿ ਖੁਦ ਜਲਦਾ ਹੈ ਤਾਂ ਦੁਨੀਆ ਨੂੰ ਰੋਸ਼ਨ ਦਿੰਦਾ ਹੈ, ਸਭ ਤੋਂ ਤਪਿਸ਼ ਵਾਲਾ।
ਹੂੰ
ਤੇ ਸਭ ਤੋਂ ਪਹਿਲੀ ਜਿਹੜੀ ਸਾਡੀ ਪ੍ਰੈਡਿਕਸ਼ਨ ਹੈ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਪੈਣੀ ਚਾਹੀਦੀ ਹੈ।
ਹੂੰ ਹੂੰ
ਸਭ ਤੋਂ ਪਹਿਲੀ ਪ੍ਰੈਡਿਕਸ਼ਨ ਸਾਡੀ ਇਹੀ ਹੈ।
ਹੂੰ, ਕਿਉਂਕਿ ਹੁਣ ਗਰਮੀਆਂ ਦੇਖੋ ਹੁਣ ਸ਼ੁਰੂ ਹੋਈਆਂ ਨੇ ਤੇ ਹੁਣ ਹੀ ਲੋਕਾਂ ਦੀ ਜਿਹੜੀ ਹਾਲਤ ਹੈ ਉਹ ਗਰਮੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ ਲੋਕ।
ਦੇਖੋ, ਹਰ ਸਾਲ ਹੀ ਗਰਮੀ ਰਹਿੰਦੀ ਹੈ, ਆਪਣਾ ਏਅਰ ਕੰਡੀਸ਼ਨ ਗੱਡੀਆਂ ਦੇ, ਗਲੋਬਲ ਵਾਰਮਿੰਗ ਵੀ ਇਹਦਾ ਇੱਕ ਬਹੁਤ ਵੱਡਾ ਕਾਰਨ ਹੈ, ਪੇੜ ਸਾਰੇ ਕਿਤੇ ਆਪਾਂ ਸੁਣਦੇ ਵੱਢੇ ਜਾਂਦੇ।
ਹੂੰ ਹੂੰ ਹੂੰ
ਪਰ ਇਸ ਸਾਲ ਜਿਹੜਾ ਤਪਿਸ਼ ਹੈ, ਜਿਹੜੀ ਬਾਡੀ ਦੀ ਹੀਟ ਹੈ, ਉਹ ਬਹੁਤ ਜ਼ਿਆਦਾ ਵਧੇਗੀ।
ਹੂੰ
ਮੰਗਲ ਨੀਚ ਹੋਣ ਕਰਕੇ, ਜੋ ਕਿ ਛੇ ਜੂਨ ਤੱਕ ਜਾ ਕੇ ਨੀਚ ਹੋ ਰਹੇਗਾ, ਅੱਗ ਲੱਗਣ ਦੀ ਘਟਨਾਵਾਂ ਬਹੁਤ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਅਚਨਚੇਤ।
ਹੂੰ
ਔਰ ਐਟ ਪ੍ਰੈਜ਼ੈਂਟ ਆਪਾਂ ਆਪਣੇ ਗ੍ਰਹਿ ਦਸ਼ਾ ਦੀ ਗੱਲ, ਗੋਚਰ ਦੀ ਗੱਲ ਕਰੀਏ, ਸ਼ੁੱਕਰ, ਰਾਹੂ, ਸ਼ਨੀ, ਬੁੱਧ ਇੱਕ ਸਾਥ ਮੀਨ ਰਾਸ਼ੀ ਵਿੱਚ ਗੋਚਰ ਕਰ ਰਿਹਾ ਹੈ।
ਹੂੰ
ਬੁੱਧ ਨੀਚ ਦਾ, ਸ਼ੁੱਕਰ ਉੱਚ ਦਾ, ਨੀਚ ਭੰਗ ਰਾਜਯੋਗੀ ਬਣ ਰਿਹਾ, ਪਰ ਨਾਲ ਰਾਹੂ। ਇਹ ਨਾ ਬੜੇ ਮਿਕਸ ਜਿਹੀ ਪਰਿਸਥਿਤੀਆਂ ਦੇ ਆ ਰਹੇ। ਤੁਸੀਂ ਦੇਖ ਰਹੇ ਹੋ ਹਜੇ ਪਿੱਛੇ ਹਲਕਾ ਜਿਹਾ ਭੂਕੰਪ ਆ ਗਿਆ ਸੀ, ਕਿਸੇ ਨਾ ਕੋਈ ਨਾ ਕੋਈ ਆਪਦਾ ਆ ਰਹੀ ਸੀ, ਕਦੇ ਨਾ ਕਦੇ ਤੁਸੀਂ ਸ਼ੁੱਕਰ ਰਾਹੂ ਰਹਿ, ਕਲੰਕ ਦੋਸ਼ ਤਾਂ ਵੈਸੇ ਸੁਣਨ 'ਚ ਆ ਰਹੇ ਨੇ, ਕੋਈ ਸੱਸ ਲੈ ਕੇ ਨਾਲ ਆ ਰਿਹਾ ਦਮਾਦ ਨਾਲ, ਕੋਈ ਉਲਟੇ ਸਿੱਧੇ ਕੇਸ ਸੁਣਨ 'ਚ ਆ ਰਹੇ ਨੇ।
ਜੀ। ਹੂੰ ਹੂੰ ਹੂੰ
ਇਹ ਹਜੇ ਰਹੇਗਾ ਹੀ ਰਹੇਗਾ।
ਹੂੰ
ਕੰਮਕਾਰ ਨੂੰ ਲੈ ਕੇ ਜਿਹੜੀ ਸਥਿਤੀ ਨੇ ਉਹ ਹਜੇ ਬਹੁਤ ਡਾਵਾਂਡੋਲ, ਬਹੁਤ ਸੇਫ ਸਾਈਡ ਨਾਲ ਚੱਲਣ ਵਾਲੀ ਸਥਿਤੀ ਹੈ। ਇਹ ਆਉਣ ਵਾਲੀ ਜਦ ਹੁਣ ਮਈ 'ਚ ਚੌਦਾਂ ਮਈ ਤੋਂ ਬਾਅਦ ਗੁਰੂ ਜਦ ਆਪਣਾ ਰਾਸ਼ੀ ਪਰਿਵਰਤਨ ਕਰਨਗੇ, ਉਸ ਤੋਂ ਬਾਅਦ ਗ੍ਰਹਿ ਚਾਲ ਥੋੜ੍ਹੀ ਸੁਧਰਨੀ ਸ਼ੁਰੂ ਹੋਏਗੀ।
ਹੂੰ ਹੂੰ, ਗਰਮੀ ਦੇ ਕਾਰਨ ਅੱਗ ਲੱਗਣ ਦੀ ਸੰਭਾਵਨਾ, ਹੁਣ ਪਿੱਛੇ ਵੀ ਵੇਖਿਆ ਸੀ ਕਿ ਅ, ਗੱਡੀਆਂ ਦੇ ਵਿੱਚ ਅੱਗ ਲੱਗੀ, ਇਹ ਸੰਭਾਵਨਾ ਬਣੀ ਰਹੂਗੀ?
ਦੇਖੋ, ਇਸ ਵਾਰ ਮੈਂ ਤਾਂ ਆਪਣੇ ਦਰਸ਼ਕਾਂ ਨੂੰ ਇਹੀ ਕਹਿ ਸਕਦਾ ਕਿ ਜਿਨ੍ਹਾਂ ਦੇ ਵੀ ਗੱਡੀਆਂ ਜਾਂ ਜਿਨ੍ਹਾਂ ਦੀ ਵਾਇਰਿੰਗ ਦਾ ਜਾਂ ਕਿਸੇ ਵੀ ਘਰੇ ਥੋੜ੍ਹਾ ਬਹੁਤ ਸਿਸਟਮ ਹੈ ਨਾ ਬਿਜਲੀ ਦੇ ਉਪਕਰਨ ਜਾਂ ਲਾਪਰਵਾਹੀ ਨਾ ਕਰਨ।
ਹੂੰ
ਕੋਈ ਵੀ ਸਾਡੇ ਫੈਕਟਰੀ ਵਾਲੇ ਦੋਸਤ ਨੇ ਜਾਂ ਬੰਧੂ ਨੇ, ਕਿਤੇ ਵੀ ਕੰਮ ਦਾ ਜੋ ਕੰਮ ਕਰਦੇ ਨੇ, ਜਿਨ੍ਹਾਂ ਦੇ ਫਾਇਰ ਇਕਵਿਪਮੈਂਟ ਜ਼ਰੂਰੀ ਨੇ, ਉਹ ਬਹੁਤ ਧਿਆਨ ਰੱਖਣ ਇਸ ਵਾਰ, ਕਿਉਂਕਿ ਮੰਗਲ ਨੀਚ ਹੋਣ ਕਰਕੇ ਔਰ ਗ੍ਰਹਿ ਦਸ਼ਾ ਚੇਂਜ ਹੋਣ ਕਰਕੇ ਗਰਮੀ, ਹੀਟ, ਤਪਿਸ਼ ਰਹੇਗੀ।
ਹੂੰ ਹੂੰ ਹੂੰ
ਅੱਗ ਲੱਗਣ ਦੀ, ਭੂਕੰਪਾਂ ਦੀ, ਪ੍ਰਾਕਿਰਤਿਕ ਆਪਦਾ ਜਿਹਨੂੰ ਕਹਿ ਸਕਦੇ ਹਾਂ, ਅਨਹੋਣੀ ਅਨੋਖੀ ਅਨੋਖੀ ਗੱਲਾਂ ਜਿਹੜਾ ਕਹਿੰਦੇ ਆ ਯਾਰ ਸੁਣਨ ਨੂੰ ਮਿਲਦੀਆਂ ਨੇ, ਇਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ।
ਹੂੰ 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 ਹੂੰ
ਇਹਦੀ ਬਹੁਤ ਜ਼ਿਆਦਾ ਲੋਕਾਂ ਨੂੰ ਧਿਆਨ, ਇਹਦਾ ਬਹੁਤ ਜ਼ਿਆਦਾ ਉਪਾਅ ਨਹੀਂ ਹੁੰਦੇ।
ਥੋੜ੍ਹਾ ਨਾ ਧਿਆਨ ਰੱਖਣਾ, ਲਾਪਰਵਾਹੀ ਨਹੀਂ ਕਰਨੀ ਬਸ।
ਹੂੰ ਪੰਡਿਤ ਜੀ, ਉਪਾਅ ਹੈ ਕੋਈ ਕਿ ਕੋਈ ਬਚ ਸਕਦਾ ਇਸ ਤੇ ਵੀ ਆਪਦਾ ਆਉਣ ਤੋਂ ਪਹਿਲਾਂ ਕਿਹੜੀਆਂ ਕਿਹੜੀਆਂ ਖਾਸ ਚੀਜ਼ਾਂ ਦਾ ਧਿਆਨ ਰੱਖਣਾ? ਇੱਕ ਤਾਂ ਤੁਸੀਂ ਗਰਮੀ ਦੱਸਤਾ, ਵਾਇਰਿੰਗ ਦੱਸਤੀ, ਹੋਰ ਕੋਈ ਤੁਹਾਡੇ ਮੁਤਾਬਕ ਜਿਹੜੇ ਸ਼ਾਸਤਰਾਂ ਦੇ ਵਿੱਚ ਹੋਣ?
ਦੇਖੋ, ਬਿਲਕੁਲ ਮੈਂ ਜਿੱਦਾਂ ਪਹਿਲੇ ਦੱਸਿਆ ਕਿ ਜਿਹੜਾ ਸਾਡਾ ਹਿੰਦੂ ਨਵਾਂ ਸਟਾਰਟ ਹੋਇਆ ਹੈ, ਇਹਦਾ ਰਾਜਾ ਸੂਰਜ ਹੈ ਔਰ ਮੰਤਰੀ ਵੀ ਸੂਰਜ ਹੈ, ਤੇ ਸੂਰਜ ਨੂੰ ਜਲ ਦੇਣਾ।
ਹੂੰ
ਹੁਣ ਇੱਥੇ ਨਾ ਲੋਕੀ ਬੜਾ ਕਨਫਿਊਜ਼ਨ ਪੈਦਾ ਕਰਦੇ ਕਿ ਸੂਰਜ ਨੂੰ ਜਲ ਦੇ ਰਹੇ ਹਾਂ, ਉੱਥੇ ਥੋੜ੍ਹੀ ਜਾਂਦਾ ਹੈ। ਇੱਕ ਭਾਵ ਹੈ, ਠੀਕ ਹੈ ਕਿ ਨਹੀਂ, ਕਿ ਆਪਾਂ ਜਲ ਨਾਲ, ਔਰ ਪਾਣੀ ਗਰਮੀਆਂ 'ਚ ਇਸ ਸਮੇਂ ਬਹੁਤ ਸੁੱਕਣਾ ਹੈ, ਬਹੁਤ ਜ਼ਿਆਦਾ ਸੇਫ ਵਾਟਰ ਰੱਖੋ ਔਰ ਸੂਰਜ ਨੂੰ ਜਲ ਚੜਾਉਂਦੇ ਰਹੋ, ਗਰੀਬਾਂ ਨੂੰ ਪਾਣੀ ਪਿਲਾਉਂਦੇ ਰਹੋ, ਕਿਤੇ ਪੰਛੀਆਂ ਲਈ ਪਾਣੀ ਰੱਖੋ।
ਹੂੰ ਹੂੰ ਹੂੰ
ਇਹੀ ਇੱਕ ਮਾਤਰ ਉਪਾਅ ਹੈ, ਠੀਕ ਹੈ ਕਿ ਲੋਕੀ ਆਪਣੇ ਲਈ ਤਾਂ ਬਹੁਤ ਅੱਛੇ ਰੱਖਦੇ ਨੇ ਕਿ ਵੀ ਗੱਡੀਆਂ ਲਈ ਰੱਖਦੇ, ਉੱਪਰ ਇੱਕ ਛੋਟਾ ਜਿਹਾ ਡੋਨਾ ਰੱਖਣ ਲਈ, ਬਰ- ਮਿੱਟੀ ਦਾ ਬਰਤਨ ਰੱਖਣ ਲਈ ਨਾ ਉਹਨਾਂ ਨੂੰ ਸਾਹ ਸੁੱਕ ਜਾਂਦੇ, ਯਾਰ ਕਿਹੜਾ ਪਾਣੀ ਭਰੂਗਾ।
ਹੂੰ ਹੂੰ
ਨਹੀਂ, ਬਿਲਕੁਲ ਇਹ ਬਹੁਤ ਲਾਪਰਵਾਹੀ ਹੈ। ਗਰਮੀਆਂ ਵਿੱਚ ਉਹਨਾਂ ਲਈ ਪਾਣੀ ਰੱਖੋ ਔਰ ਉਹ ਪੁੰਨ ਖਾਤਾ ਤੁਹਾਨੂੰ ਬਹੁਤ ਬੜੇ ਬੜੇ ਹਾਦਸਿਆਂ ਤੋਂ, ਬੜੇ ਬੜੇ ਪਰੇਸ਼ਾਨੀਆਂ ਤੋਂ ਬਚਾਏਗਾ ਹੀ ਬਚਾਏਗਾ।
ਹੂੰ ਸੂਰਜ ਨੂੰ ਦੇਖਦੇ ਅਸੀਂ ਅਰਘ ਦਿੰਦੇ ਹਾਂ, ਕੋਈ ਸਵੇਰੇ ਸਵੇਰੇ ਦੇ ਦਿੰਦਾ, ਕੋਈ ਸੱਤ ਵਜੇ ਦਿੰਦਾ, ਕੋਈ ਅੱਠ ਵਜੇ ਦਿੰਦਾ। ਕੋਈ ਇਹਦਾ ਵਿਸ਼ੇਸ਼ ਟਾਈਮ ਹੈਗਾ ਪੰਡਿਤ ਜੀ ਕਿ ਇਸ ਟਾਈਮ ਹੀ ਦੇਣਾ ਚਾਹੀਦਾ, ਇਸ ਤੋਂ ਬਾਅਦ ਜਿਹੜਾ ਹੈ ਉਹ ਸਹੀ ਨਹੀਂ ਹੁੰਦਾ ਵੀ ਚੜ੍ਹਦਾ ਨਹੀਂ?
ਦੇਖੋ, ਸੂਰਜ ਨੂੰ ਜਲ ਦੇਣ ਦਾ ਸ਼ਾਸਤਰ ਸੰਮਤ ਜਿਹੜਾ ਟਾਈਮ ਹੈ, ਉਹ ਉਗਦੇ ਸੂਰਜ ਨੂੰ ਹੀ ਦੇਣਾ ਚਾਹੀਦਾ ਹੈ।
ਹੂੰ
ਕਿਉਂ? ਕਿਉਂਕਿ ਉਗਦਾ ਉਹ ਸੂਰਜ ਸਾਨੂੰ ਯੂਵੀ ਰੇਜ਼ ਦਿੰਦਾ ਹੈ, ਉਹ ਜਿਹੜਾ ਕਿ ਸਾਡੇ ਬਾਡੀ ਲਈ ਅੱਛਾ ਹੁੰਦਾ ਹੈ, ਸਾਨੂੰ ਤਾਂ ਵਿਟਾਮਿਨ ਡੀ ਵਗੈਰਾ ਮਿਲਦੀ ਨੇ।
ਹੂੰ ਹੂੰ
ਪਰ ਅੱਜ ਕੱਲ੍ਹ ਲੋਕੀ ਅਸੀਂ ਦੇਖਿਆ ਨੌ ਦਸ ਵਜੇ ਸੋ ਕੇ ਉੱਠ, ਹੁਣ ਗਰਮੀਆਂ ਦੇ ਦਿਨ ਨੇ, ਸੂਰਜ ਸਿਰ 'ਤੇ ਆ ਜਾਂਦਾ ਨੌ ਦਸ ਵਜੇ, ਉਦੋਂ ਫਿਰ ਕਹਿੰਦੇ ਜਿਹੜਾ ਸੂਰਜ ਨੂੰ ਜਲ ਦਿੱਤਾ ਜਾਂਦਾ, ਉਹ ਜਲ ਆਪਣੇ ਪੈਰਾਂ 'ਤੇ ਛਿੱਟਾ ਨਹੀਂ ਪੈਣਾ ਚਾਹੀਦਾ।
ਹੂੰ
ਇਸ ਕਰਕੇ ਸਵੇਰੇ ਸਵੇਰੇ ਦਿੱਤਾ ਜਲ ਬਹੁਤ ਧਿਆਨ ਨਾਲ ਥੱਲੇ ਬਾਲਟੀ ਰੱਖ ਕੇ ਜਾਂ ਗਮਲੇ 'ਤੇ ਜਾਂ ਕੁਝ ਵੀ ਟੱਬ ਵਗੈਰਾ ਰੱਖ ਕੇ ਉੱਥੇ ਜਲ ਦੇਣਾ ਚਾਹੀਦਾ।
ਹੂੰ
ਫਿਰ ਬਾਅਦ 'ਚ ਉਹ ਜਲ ਨੂੰ ਪੌਦਿਆਂ 'ਤੇ ਪਾ ਦੇਣਾ ਚਾਹੀਦਾ।
ਹੂੰ ਹੂੰ
ਇਹਦਾ ਸਵੇਰ ਨੂੰ ਟਾਈਮ ਜਲ ਦੇਣਾ ਚਾਹੀਦਾ। ਫਿਰ ਮੈਂ ਰਿਪੀਟ ਕਰੂੰਗਾ ਕਿ ਜਿਹੜੇ ਵੀ ਸਾਡੇ ਦਰਸ਼ਕ ਸੁਣ ਰਹੇ, ਉਹ ਮਿੱਟੀ ਦਾ ਬਰਤਨ ਜ਼ਰੂਰ ਰੱਖਣ, ਜ਼ਰੂਰ ਰੱਖਣ, ਆਪਣੇ ਚਿੜੀਆਂ ਨੂੰ, ਪਿਆਸੇ ਨੂੰ, ਉਹਨਾਂ ਲਈ ਪਾਣੀ ਲਈ ਬਰਤਨ ਜ਼ਰੂਰ ਰੱਖਣ।
ਹੂੰ ਹੂੰ ਇਹ ਆਪਦਾ ਤੋਂ ਬਚ ਵੀ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲਾ ਸਮਾਂ ਜਿਹੜਾ ਗਰਮੀਆਂ ਦਾ ਹੈਗਾ ਉਹ ਬਹੁਤ ਜ਼ਿਆਦਾ ਚੁਣੌਤੀਪੂਰਵਕ ਹੈ।
ਇਹ ਮੈਂ ਦੱਸੀ ਯਾਰ, ਮੰਗਲ ਸਾਡਾ ਨੀਚ ਦਾ ਹੈ, ਪਲੈਨਟ ਪਰਿਸਥਿਤੀਆਂ ਬਹੁਤ ਜ਼ਿਆਦਾ ਖਰਾਬ ਨੇ।
ਹੂੰ ਹੂੰ
ਕਿਤੇ ਨਾ ਕਿਤੇ ਤੁਹਾਨੂੰ ਸੁਣਨ 'ਚ ਕੋਈ ਨਾ ਕੋਈ ਨਈ ਖਬਰ ਆ ਹੀ ਜਾਏਗੀ। ਉਸ ਤੋਂ ਬਚਣ ਇਹ ਰਾਮਬਾਣ ਉਪਾਅ, ਹੋਰ ਉਪਾਅ ਤਾਂ ਅਸੀਂ ਬਹੁਤ ਆ ਸਕਦੇ ਹਾਂ, ਪਰ ਸਿੰਪਲ ਚੀਜ਼ ਹੈ, ਠੀਕ ਹੈ।
ਹੂੰ
ਪੰਛੀਆਂ ਲਈ ਪਾਣੀ ਰੱਖਣਾ ਹੈ, ਪਾਣੀ ਦਾ ਹੀ ਦਾਨ ਕਰਨਾ ਹੈ। ਅੱਗ ਨੂੰ ਕੌਣ ਬੁਝਾਉਂਦਾ ਹੈ? ਪਾਣੀ, ਠੀਕ ਹੈ ਕਿ ਆਪਾਂ ਉਹਨੂੰ ਹੀ ਸਰਵੋਪਰੀ ਮੰਨਦੇ ਹੋਏ ਆਪਾਂ ਉਹਦਾ ਉਪਾਅ ਕਰ ਰਹੇ ਹਾਂ।
ਹੂੰ।